ਕਿ ਕਿਸ ਤਰ੍ਹਾਂ ਆਪਾਂ ਸਿੱਧੀ ਬਿਜਾਈ ਜਿਹੜੀ ਕਰ ਸਕਦੇ ਹਾਂ ਤੇ ਕਿਸ ਤਰ੍ਹਾਂ ਪਰਾਲੀ ਦੀ ਸਾਂਭ ਸੰਭਾਲ ਜਿਹੜੀ ਉਹ ਕਰ ਸਕਦੇ ਹਾਂ, ਉਹ ਸਾਰੀ ਇੱਥੇ ਮਾਡਲ ਦੇ ਵਿੱਚ ਜਾਣਕਾਰੀ ਜਿਹੜੀ ਉਹ ਦਿੱਤੀ ਹੋਈ ਹੈ।
ਇਹ ਬੋਡੀ ਨੂੰ ਡੀਟੌਕਸ ਕਰਦਾ, ਇਹ ਕਈ ਤਰ੍ਹਾਂ ਦੀਆਂ ਬਿਮਾਰੀਆਂ ਠੀਕ ਕਰਦਾ, ਜਿਵੇਂ ਯੂਰਿਕ ਐਸਿਡ, ਸ਼ੂਗਰ ਨੂੰ ਕੰਟਰੋਲ ਕਰਦੇ ਨੇ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਆਪਾਂ ਪਿਛਲੀਆਂ ਦੋ ਵੀਡੀਓ ਪਾਈਆਂ ਸੀ, ਆਪਾਂ ਰੌਣੀ ਕਿਸਾਨ ਮੇਲੇ ਤੇ ਪਹੁੰਚੇ ਹੋਏ ਹਾਂ, ਜਿਹੜਾ ਪਟਿਆਲੇ ਦੇ ਨੇੜੇ ਲੱਗਦਾ, ਹਰੇਕ ਸਾਲ ਯੂਨੀਵਰਸਿਟੀ ਵੱਲੋਂ ਕਰਵਾਇਆ ਜਾਂਦਾ। ਤੇ ਉਹਦਾ ਆਪਾਂ ਅੱਜ ਹੁਣ ਤੀਸਰਾ ਭਾਗ ਲੈ ਕੇ ਆਏ ਹਾਂ। ਅੱਗੇ ਦੀਆਂ ਕੁਝ ਹੋਰ ਸਟਾਲਾਂ ਤੁਹਾਨੂੰ ਦਿਖਾਵਾਂਗੇ ਤੇ ਅੱਜ ਦੀ ਵੀਡੀਓ 'ਚ ਬਣੇ ਰਹੋ, ਵੀਡੀਓ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ।
ਇੱਥੇ ਸਾਰੀਆਂ ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀਆਂ ਸਟਾਲਾਂ ਲਾਈਆਂ ਗਈਆਂ ਨੇ, ਇਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹਨਾਂ ਵੱਲੋਂ ਇੱਥੇ ਮਾਡਲ ਜਿਹੜੇ ਉਹ ਲਾਏ ਹੋਏ ਨੇ ਕੁਛ। ਇੱਥੇ ਜਿਵੇਂ ਆਹ ਫੁਲਕਾਰੀਆਂ ਦੇ ਜਿਹੜੇ ਮਾਡਲ ਤੁਸੀਂ ਦੇਖ ਸਕਦੇ ਹੋ ਹਨਾ, ਤੇ ਨਾਲ ਇਹਦੇ ਕੁਛ ਆਹ ਸਾਬਣਾਂ ਜਿਹੜੀਆਂ ਲਾਈਆਂ ਹੋਈਆਂ ਨੇ। ਇਹ ਸਾਰੀਆਂ ਸਟਾਲਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਨੇ। ਇਹ ਆਪਾਂ ਸਾਰੀਆਂ ਸਟਾਲਾਂ ਹੁਣ ਦੇਖਦੇ ਹਾਂ। ਤੇ ਇੱਥੇ ਆਹ ਜਿਵੇਂ ਕਢਾਈ ਕਰਕੇ ਦਿਖਾਈ ਹੋਈ ਹੈ, ਇਸ ਤਰ੍ਹਾਂ ਦੇ ਸਾਰੇ ਮਾਡਲ ਇਹ ਲਾਏ ਹੋਏ ਨੇ। ਤੇ ਜਿਵੇਂ ਆਹ ਲਿਖਿਆ ਹੋਇਆ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲਾ, ਇਹ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲਾ ਵਾਲਿਆਂ ਨੇ ਸਟਾਲ ਜਿਹੜੀ ਆਪਦੀ ਇਹ ਲਾਈ ਹੋਈ ਹੈ। ਤੇ ਇਹਦੇ ਨਾਲ ਇਸ ਜਿਹੜੀ ਸਿੱਧੀ ਬਿਜਾਈ ਬਾਰੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਮਾਡਲ ਬਣਾ ਕੇ, ਕਿ ਕਿਸ ਤਰ੍ਹਾਂ ਆਪਾਂ ਸਿੱਧੀ ਬਿਜਾਈ ਜਿਹੜੀ ਕਰ ਸਕਦੇ ਹਾਂ ਤੇ ਕਿਸ ਤਰ੍ਹਾਂ ਪਰਾਲੀ ਦੀ ਸਾਂਭ ਸੰਭਾਲ ਜਿਹੜੀ ਉਹ ਕਰ ਸਕਦੇ ਹਾਂ, ਉਹ ਸਾਰੀ ਇੱਥੇ ਮਾਡਲ ਦੇ ਵਿੱਚ ਜਾਣਕਾਰੀ ਜਿਹੜੀ ਉਹ ਦਿੱਤੀ ਹੋਈ ਹੈ। ਤੇ ਇਹ ਸਾਰੀਆਂ ਸਟਾਲਾਂ ਇਸ ਤਰ੍ਹਾਂ ਇੱਥੇ ਯੂਨੀਵਰਸਿਟੀ ਵੱਲੋਂ ਜਿਹੜੀਆਂ ਉਹ ਲਾਈਆਂ ਹੋਈਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਕਿ ਹੋਰ ਸਟਾਲਾਂ ਜਾ ਕੇ। ਤੇ ਇੱਥੇ ਜਿਵੇਂ ਪਸ਼ੂਆਂ ਦੀ ਚਾਟ ਜਿਹੜੀ ਹੈ ਨਾ, ਉਹ ਵੀ ਹੈਗੀ ਹੈ। ਤੇ ਹੋਰ ਜਿਹੜੇ ਸਾਰੇ ਪ੍ਰੋਡਕਟ ਨੇਗੇ ਜਿਹੜੇ ਇੱਥੇ ਰੱਖੇ ਹੋਏ, ਕੁਛ ਆਹ ਮਿੱਠੀ ਚਟਣੀ ਹੋ ਗਈ, ਜਿਹੜੇ ਆਪ ਜਿਹੜੇ ਪ੍ਰੋਡਕਟ ਸਾਰੇ ਉਹ ਤਿਆਰ ਕੀਤੇ ਹੋਏ, ਉਹ ਇੱਥੇ ਸਟਾਲਾਂ ਦੇ ਉੱਪਰ ਜਿਹੜੇ ਲਾਏ ਹੋਏ ਨੇਗੇ। ਤੇ ਐਵੇਂ ਸਾਰੀਆਂ ਸਟਾਲਾਂ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਉਹ ਲਾਈਆਂ ਹੋਈਆਂ ਨੇ। ਤੇ ਇੱਥੇ ਜਿਵੇਂ ਕੁਛ ਆਹ ਅਚਾਰ ਪਏ ਨੇ ਹਨਾ, ਜਿਹੜੇ ਖੇਤੀਬਾੜੀ ਯੂਨੀਵਰਸਿਟੀ ਤੋਂ ਟ੍ਰੇਨਿੰਗ ਲੈਂਦੇ ਨੇ, ਉਹਨਾਂ ਵੱਲੋਂ ਇਹ ਸਾਰੇ ਪ੍ਰੋਡਕਟ ਉਹ ਤਿਆਰ ਕੀਤੇ ਹੋਏ ਨੇ। ਜਿਵੇਂ ਪੰਜਾਬ ਨੌਜਵਾਨ ਕਿਸਾਨ ਸੰਸਥਾ ਸੰਗਰੂਰ, ਉਹਨਾਂ ਵੱਲੋਂ ਇਹ ਸਟਾਲ ਜਿਹੜੀ ਲਾਈ ਹੋਈ ਹੈ, ਸਾਰੇ ਪ੍ਰੋਡਕਟ ਨੇ, ਹਲਦੀ ਹੋ ਗਈ, ਅਚਾਰ ਹੋ ਗਿਆ। ਤੇ ਕੁਛ ਆਹ ਇੱਥੇ ਬੀਜ ਆ ਗਏ ਹਨਾ ਕਣਕਾਂ ਦੇ, ਜਿਵੇਂ PBW 826 ਆ ਗਈ। ਤੇ ਐਵੇਂ ਸਾਰੀਆਂ ਸਟਾਲਾਂ ਇਹ ਲਾਈਆਂ ਹੋਈਆਂ ਨੇ। ਕੁਛ ਇੱਥੇ ਖੁੰਬਾਂ ਬਾਰੇ ਵੀ ਜਿਹੜੀ ਜਾਣਕਾਰੀ ਉਹ ਦਿੱਤੀ ਹੋਈ ਹੈ। ਤੇ ਇਸੇ ਤਰ੍ਹਾਂ ਸਟਾਲਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ ਤੇ ਇੱਥੇ ਵੀ ਬਹੁਤ ਭਾਰੀ ਇਕੱਠ ਹੈ, ਕਿਸਾਨ ਜਿਹੜੇ ਸਾਰੀ ਜਾਣਕਾਰੀ ਉਹ ਲੈ ਰਹੇ ਨੇਗੇ। ਤੇ ਇੱਥੇ ਕੁਛ ਕਣਕ ਦੇ ਜਿਹੜੇ ਬੀਜ ਨੇਗੇ ਉਹ ਲਾਏ ਹੋਏ ਨੇ, ਜਿਵੇਂ ਕਣਕ ਦਾ ਬੀਜ ਆ ਗਿਆ PBW 826 ਤੇ ਸੁਨਹਿਰੀ PBW 766 ਤੇ PBW 824, PBW 869, ਇਸ ਤਰ੍ਹਾਂ ਸਾਰੇ ਕਣਕ ਦੇ ਬੀਜ ਇੱਥੇ ਜਿਹੜੇ ਲਾਏ ਹੋਏ ਨੇ। ਕੁਛ ਕੁ ਹੋਰ ਵੀ ਇੱਧਰ ਬੀਜ ਜਿਹੜੇ ਹੈਗੇ ਨੇ, ਜਿਵੇਂ ਦਾਲਾਂ ਦੇ ਹੋ ਗਏ ਕਣਕ ਦੇ ਨਾਲ ਨਾਲ, ਆਹ ਕਾਬਲੀ ਛੋਲੇ ਹੋ ਗਏ ਜਿਵੇਂ L552 ਹਨਾ, PBG 10 ਤੇ ਛੋਲੇ ਹੋ ਗਏ, ਤੇ PBG 8 ਤੇ PBG 7, ਇਸ ਤਰ੍ਹਾਂ ਅਲੱਗ-ਅਲੱਗ ਕਿਸਮਾਂ ਨੇਗੀਆਂ। ਕੁਛ ਆਹ ਮੂੰਗੀ ਹੋ ਗਈ, ਇੱਥੇ ਮੂੰਗੀ ਦੀਆਂ ਕਿਸਮਾਂ ਆ ਗਈਆਂ। ਐਵੇਂ ਹੀ ਸਾਰੀਆਂ ਅਲੱਗ-ਅਲੱਗ ਇੱਥੇ ਕਿਸਮਾਂ ਨੇ ਦਾਲਾਂ ਦੀਆਂ। ਇਹ ਮਸਰਾਂ ਦੀ ਕਿਸਮ ਆ ਗਈ ਜਿਵੇਂ LL 1373, ਤੇ ਮਾਹਾਂ ਦੀ ਕਿਸਮ ਆ ਗਈ 1137, ਤੇ ਮਾਂਹ ਇਹ ਆ ਗਈ ਜੀ 1008।
ਤੇ ਐਵੇਂ ਸਾਰੀਆਂ ਅਲੱਗ-ਅਲੱਗ ਕਿਸਮਾਂ ਨੇਗੀਆਂ। ਇੱਥੇ ਕੁਛ ਆਹ ਸਰ੍ਹੋਂ ਦੀਆਂ ਕਿਸਮਾਂ ਆ ਗਈਆਂ ਜਿਹੜੀਆਂ PGGSH 2155 ਤੇ GS7 ਤੇ RCH1, ਤੇ ਐਵੇਂ ਸਾਰੀਆਂ ਅਲੱਗ-ਅਲੱਗ ਉਹ ਕਿਸਮਾਂ ਨੇਗੀਆਂ ਸਾਰੀਆਂ ਫਸਲਾਂ ਦੀਆਂ। ਜਿਵੇਂ ਆ ਸੂਰਜਮੁਖੀ ਦੀਆਂ ਇੱਥੇ ਕਿਸਮਾਂ ਆ ਗਈਆਂ PSH 2080, ਤੇ ਨਾਲ ਆਹ ਤੋੜੀ ਆ ਗਿਆ TL 17, ਤੇ ਕੁਛ ਆ ਜਮੀ ਦੀਆਂ ਕਿਸਮਾਂ ਆ ਗਈਆਂ ਜੀ OL 17 ਤੇ OL 16 ਹਨਾ, ਸਾਰੀਆਂ ਇੱਥੇ ਕਿਸਮਾਂ ਨੇਗੀਆਂ। ਤੇ ਆ ਕੁਛ ਗੰਨੇ ਦੀਆਂ ਇੱਥੇ ਕਿਸਮਾਂ ਨੇ COPV 95, ਤੇ ਅਗੇਤੀ ਕਿਸਮ ਹੈ ਗੰਨੇ ਦੀ, ਔਸਤ ਝਾੜ ਇਹਦਾ 425 ਕੁਆਂਟਲ ਹੈ। ਤੇ ਨਾਲ ਇਹ ਆ ਗਈ ਜੀ COPV 96, ਇਹ ਵੀ ਅਗੇਤੀ ਕਿਸਮ ਹੈ, ਔਸਤ ਝਾੜ ਇਹਦਾ 382। ਤੇ ਆਹ ਆ ਗਈ ਜੀ COPV 15023, ਤੇ ਨਾਲ ਇਹ COPV 92, ਤੇ ਇਹ ਵੀ ਅਗੇਤੀ ਕਿਸਮ ਹੈ। ਨਾਲ ਸਾਰੀਆਂ ਫਸਲਾਂ ਦਾ ਉਹ ਝਾੜ ਵੀ ਜਿਹੜਾ ਇੱਥੇ ਉਹ ਲਿਖ ਕੇ ਜਿਹੜਾ ਉਹ ਦੱਸਿਆ ਹੋਇਆ, ਤੇ ਨਾਲ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਵੀ ਕਿਹੜੀ ਗੁੜ ਲਈ ਵਧੀਆ ਹੈ ਨਾ, ਨਾਲ ਜਿਹੜੇ ਮਹੀਨੇ ਵੀ ਉਹ ਲਿਖੇ ਹੋਏ ਨੇ। ਤੇ ਆਹ ਆ ਗਈ ਜੀ ਨਾਲੇ COG 85, ਇਹ ਗੁੜ ਲਈ ਵੀ ਜਿਹੜੀ ਵਧੀਆ ਰਹਿੰਦੀ ਹੈ ਤੇ ਰਸ ਲਈ ਵੀ ਵਧੀਆ ਰਹਿੰਦੀ ਹੈ। ਤੇ ਇਸੇ ਤਰ੍ਹਾਂ ਸਾਰੀਆਂ ਫਸਲਾਂ ਦੀਆਂ ਇੱਥੇ ਕਿਸਮਾਂ ਜਿਹੜੀਆਂ ਉਹ ਡਿਸਪਲੇ ਕੀਤੀਆਂ ਹੋਈਆਂ ਨੇ। ਆਹ ਸਾਰੇ ਕੁਛ ਜਾਣਕਾਰੀ ਜਿਹੜੀ ਯੂਨੀਵਰਸਿਟੀ ਵੱਲੋਂ ਉਹ ਦਿੱਤੀ ਹੋਈ ਹੈ, ਜਿਹੜੇ ਕੁਛ ਰੋਗ ਜਿਹੜੇ ਲੱਗਦੇ ਨੇ ਫਸਲਾਂ ਨੂੰ, ਉਹਨਾਂ ਬਾਰੇ ਇੱਥੇ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਹੋਈ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ। ਤੇ ਇਹ ਅਲੱਗ-ਅਲੱਗ ਵਿਭਾਗਾਂ ਦੀਆਂ ਸਟਾਲਾਂ ਨੇਗੀਆਂ। ਨਾਲ ਆਹ ਪੌਦਾ ਰੋਗ ਵਿਗਿਆਨ ਵਿਭਾਗ ਆ ਗਿਆ, ਤੇ ਇਹ ਵੀ ਸਾਰੀ ਇਹ ਜਾਣਕਾਰੀ ਇੱਥੇ ਜਿਹੜੀ ਉਹ ਸਾਂਝੀ ਕਰਦੇ ਨੇਗੇ ਪੌਦਿਆਂ ਦੇ ਜਿਹੜੇ ਰੋਗ ਹੋ ਗਏ ਉਹਨਾਂ ਬਾਰੇ। ਕੁਛ ਇਹਨਾਂ ਨੇ ਇੱਥੇ ਜਿਹੜੇ ਆਹ ਡਿਸਪਲੇ ਵੀ ਉਹ ਕੀਤੇ ਹੋਏ ਨੇ, ਜਿਵੇਂ ਰੋਗਾਂ ਬਾਰੇ ਇੱਥੇ ਦੱਸਿਆ ਹੋਇਆ, ਨਾਲ ਸਾਰੇ ਇੱਥੇ ਮਾਡਲ ਜਿਹੜੇ ਉਹ ਲਾਏ ਹੋਏ ਨੇਗੇ ਤੇ ਵੀ ਕਿਹੜੀ ਬਿਮਾਰੀ ਹੁੰਦੀ ਆ। ਕੁਛ ਕਣਕ ਦੀਆਂ ਬਿਮਾਰੀਆਂ ਬਾਰੇ ਇੱਥੇ ਜਾਣਕਾਰੀ ਜਿਹੜੀ ਸਟਾਲ ਦੇ ਉੱਪਰ ਉਹ ਦਿੱਤੀ ਹੋਈ ਹੈਗੀ। ਤੇ ਇੱਥੇ ਨਾਲੇ ਜਿਵੇਂ ਝੋਨੇ ਦੇ ਹਾਨੀਕਾਰਕ ਅਤੇ ਮਿੱਤਰ ਕੀੜਿਆਂ ਦੀ ਜਿਹੜੀ ਲਿਸਟ ਉਹ ਲੱਗੀ ਹੋਈ ਹੈ, ਹਾਨੀਕਾਰਕ ਕੀੜੇ ਜਿਵੇਂ ਚਿੱਟਾ, ਪੀਲਾ ਹੈ ਨਾ, ਗੁਲਾਬੀ, ਤੇ ਨਾਲੇ ਮਿੱਤਰ ਕੀੜੇ ਹੋ ਗਏ ਵੀ ਜਿਹੜੇ ਜਿਹੜੇ ਮਿੱਤਰ ਕੀੜੇ ਨੇ ਡਰੈਗਨ ਫਲਾਈ, ਡੈਮਸਲ ਫਲਾਈ, ਮੱਕੜੀਆਂ ਹੈ ਨਾ, ਤੇ ਘਾਹ ਦੇ ਟਿੱਡੇ, ਇਹ ਸਾਰੀ ਜਾਣਕਾਰੀ ਕੀੜਿਆਂ ਬਾਰੇ ਜਿਹੜੀ ਉਹ ਦਿੱਤੀ ਹੋਈ ਹੈਗੀ। ਤੇ ਇੱਧਰ ਕੁਛ ਹੋਰ ਮਿੱਤਰ ਕੀੜੇ ਨਾਲ ਉਹ ਜਿਹੜੇ ਡਿਸਪਲੇ ਕੀਤੇ ਹੋਏ ਨੇ, ਤੇ ਨਾਲ ਉਹਨਾਂ ਦੇ ਨਾਮ ਵੀ ਜਿਹੜੇ ਉਹ ਲਿਖੇ ਹੋਏ ਨੇ। ਤੇ ਐਵੇਂ ਸਾਰੀਆਂ ਇਹ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਲਾਈਆਂ ਹੋਈਆਂ ਨੇ। ਤੇ ਆਹ ਫਲਾਂ ਵਾਲਾ ਵਿਭਾਗ ਆ ਗਿਆ, ਇੱਥੇ ਫਲ ਨੇ ਜਿਵੇਂ ਆਹ ਕੀਨੂ ਆ ਗਈ PAU ਕੀਨੂ 1, ਇਹ ਸਾਰੀਆਂ ਫਲਾਂ ਦੀਆਂ ਕਿਸਮਾਂ ਆ ਗਈਆਂ, ਡਰੈਗਨ ਫਰੂਟ ਆ ਗਏ, ਡੇਜੀ, ਤੇ ਨਾਲ ਇਹ ਮਸੰਮੀ ਆ ਗਿਆ। ਤੇ ਇਸ ਤਰ੍ਹਾਂ ਸਾਰੇ ਫਲਾਂ ਦੀਆਂ ਇੱਥੇ ਕਿਸਮਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇਗੀਆਂ ਅਲੱਗ-ਅਲੱਗ, ਜਿਵੇਂ ਫਸਲਾਂ ਦੀਆਂ ਕਿਸਮਾਂ ਸੀਗੀਆਂ, ਅਲੱਗ-ਅਲੱਗ ਵਿਭਾਗ ਨੇ ਉੱਪਰ ਇਹਨਾਂ ਨੇ ਪੋਸਟਰ ਜਿਹੜੇ ਉਹ ਲਾਏ ਹੋਏ ਨੇ, ਜਿਵੇਂ ਖੇਤਰੀ ਫਲ ਖੋਜ ਕੇਂਦਰ ਬਹਾਦਰਗੜ੍ਹ ਪਟਿਆਲਾ। ਤੇ ਐਵੇਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਇੱਥੇ ਕੁਛ ਜਿਵੇਂ ਆਹ ਫੁੱਲ ਹੋ ਗਏ ਹਨਾ, ਤੇ ਫੁੱਲਾਂ ਦੇ ਅਲੱਗ-ਅਲੱਗ ਇੱਥੇ ਜਿਹੜੇ ਬੀ ਵੀ ਉਹ ਮਿਲਦੇ ਨੇ, ਉਹ ਤੁਸੀਂ ਯੂਨੀਵਰਸਿਟੀ ਤੋਂ ਜਿਹੜੇ ਲੈ ਸਕਦੇ ਹੋ।
ਦੁਨੀਆ ਦੀ ਮਸ਼ਹੂਰ ਕੰਪਨੀ ਪੈਪਸੀ, ਜਿਹੜਾ ਕਿ ਆਪਾਂ ਪੂਰੇ ਦੇਖਦੇ ਹੀ ਹੋਵੋਗੇ, ਪੈਪਸੀ ਕੋਲਾ ਯੂਜ਼ ਕਰਦੇ ਹੋ, 1986 ਵਿੱਚ ਉਹ ਆਪਣੀ ਕੰਟਰੀ ਇੰਡੀਆ ਵਿੱਚ ਆਉਣਾ ਚਾਹੁੰਦੇ ਸੀ।
ਇਹ ਜਿਹੜੇ ਫੁੱਲਾਂ ਵਾਲੇ ਵਿਭਾਗ ਵੱਲੋਂ ਜਿਹੜੀ ਇਹ ਸਟਾਲ ਉਹ ਲਾਈ ਹੋਈ ਹੈਗੀ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਕੁਛ ਹੋਰ ਸਟਾਲਾਂ ਦੇਖਦੇ ਹਾਂ। ਇੱਥੇ ਬਹੁਤ ਸਾਰੀਆਂ ਸਟਾਲਾਂ ਨੇਗੀਆਂ, ਅਲੱਗ-ਅਲੱਗ ਵਿਭਾਗਾਂ ਵੱਲੋਂ ਇਹ ਸਟਾਲਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹੀ ਹੈ।
ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ, ਉਹਨਾਂ ਤੁਹਾਨੂੰ ਦੱਸਿਆ ਵੀ ਉਹਨਾਂ ਨੇ
ਤੇ ਇੱਥੇ ਮਾਡਲ ਜਿਹੜਾ ਤਿਆਰ ਕੀਤਾ ਹੋਇਆ ਛੱਤ ਉੱਪਰ ਸਬਜ਼ੀਆਂ ਦੀ ਕਾਸ਼ਤ ਦਿਖਾਈ ਹੋਈ ਹੈ ਛੱਤ ਉੱਪਰ ਵੀ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ। ਇਸੇ ਤਰ੍ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਾਰੇ ਮਾਡਲ ਇੱਥੇ ਜਿਹੜੇ ਉਹ ਤਿਆਰ ਕੀਤੇ ਹੋਏ ਨੇ। ਸਾਰੀ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਵੀ ਕਿਸ ਤਰ੍ਹਾਂ ਤੁਸੀਂ ਨਵੇਂ ਤਰੀਕੇ ਦੀ ਜਿਹੜੀ ਖੇਤੀ ਕਰ ਸਕਦੇ ਹੋ। ਆਹ ਕੁਛ ਮੀਂਹ ਦੇ ਪਾਣੀ ਬਾਰੇ ਜਿਹੜਾ ਮਾਡਲ ਉਹ ਤਿਆਰ ਕਰਕੇ ਉਹ ਦਿਖਾਇਆ ਹੋਇਆ। ਤੇ ਆਹ ਵੀ ਸਾਰੇ ਜਿਹੜੇ ਪੈਕ ਆ ਗਏ, ਇਹ ਨਾਈਟ੍ਰੋਜਨ ਫਲੱਸ਼ ਪੈਕੇਜਿੰਗ ਹੈ। ਇਹ ਅਲੱਗ-ਅਲੱਗ ਤਰੀਕਿਆਂ ਨਾਲ ਜਿਹੜੀ ਪੈਕੇਜਿੰਗ ਉਹ ਕੀਤੀ ਹੁੰਦੀ ਹੈ। ਤੇ ਜਿਵੇਂ ਇੱਥੇ ਹਵਾ ਰਹਿਤ ਪੈਕੇਜਿੰਗ ਆ ਗਈ। ਤੇ ਇਹ ਯੂਨੀਵਰਸਿਟੀ ਵੱਲੋਂ ਅਲੱਗ-ਅਲੱਗ ਮਾਡਲ ਜਿਹੜੇ ਉਹ ਦਿਖਾਏ ਹੋਏ ਨੇ। ਅਲੱਗ-ਅਲੱਗ ਵਿਭਾਗਾਂ ਵੱਲੋਂ ਇੱਥੇ ਸਟਾਲਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ। ਤੇ ਇੱਧਰ ਕੁਝ ਦੇਖਦੇ ਹਾਂ, ਜਿਵੇਂ ਆਹ ਜੀਵਾਣੂ ਖਾਦ ਆ ਗਈ ਹੈ ਨਾ, ਤੇ ਆਹ ਜੀਵਾਣੂ ਖਾਦ ਦੇ ਜਿਹੜੇ ਇਹ ਪੈਕਟ ਨੇ, ਕੁਛ ਆਹ ਕੁਦਰਤੀ ਸਿਰਕਾ ਆ ਗਿਆ। ਅਲੱਗ-ਅਲੱਗ ਪ੍ਰੋਡਕਟ ਜਿਹੜੇ ਬਣਾਏ ਹੋਏ ਨੇ। ਪਾਣੀ ਅਤੇ ਭੋਜਨ ਦੀਆਂ ਪਰਖ ਕਿਟਾਂ, ਇੱਥੇ ਪਰਖ ਕਿਟਾਂ ਨੇ ਪਾਣੀ ਅਤੇ ਭੋਜਨ ਦੀਆਂ। ਤੇ ਆਹ ਖੁੰਬਾਂ ਬਾਰੇ ਕੁਛ ਜਿਹੜੀ ਸਾਰੀ ਜਾਣਕਾਰੀ ਉਹ ਦਿੱਤੀ ਹੋਈ ਹੈ। ਐਵੇਂ ਅਲੱਗ-ਅਲੱਗ ਵਿਭਾਗਾਂ ਵੱਲੋਂ ਇੱਥੇ ਜਿਹੜੀਆਂ ਸਟਾਲਾਂ ਉਹ ਲਾਈਆਂ ਹੋਈਆਂ ਨੇਗੀਆਂ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਵਿਭਾਗ ਨੇ ਉਹਨਾਂ ਵੱਲੋਂ ਸਟਾਲਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇਗੀਆਂ। ਬਾਕੀ ਜਿਵੇਂ ਆਪਾਂ ਤੁਹਾਨੂੰ ਦਿਖਾਇਆ ਉੱਪਰ ਇਹਨਾਂ ਨੇ ਆਪਦੇ ਸਾਰੇ ਬੋਰਡ ਉਹ ਜਿਹੜੇ ਲਾਏ ਹੋਏ ਨੇ ਵੀ ਕਿਹੜੇ ਕਿਹੜੇ ਵਿਭਾਗ ਨੇ। ਆਹ ਭੋਜਨ ਵਿਭਾਗ ਆ ਗਿਆ ਜਿਵੇਂ, ਤੇ ਐਵੇਂ ਸਾਰੇ ਅਲੱਗ-ਅਲੱਗ ਵਿਭਾਗਾਂ ਨੇ ਇੱਥੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ, ਸਟਾਲਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ, ਜਿਵੇਂ ਆਹ ਆ ਗਿਆ ਸਕੂਲ ਆਫ ਆਰਗੈਨਿਕ ਫਾਰਮਿੰਗ, ਇਹ ਕੁਛ ਆਰਗੈਨਿਕ ਫਾਰਮਿੰਗ ਦਾ ਆ ਗਿਆ। ਤੇ ਇੱਥੇ ਜਿਵੇਂ ਆਹ ਗੰਡੋਇਆਂ ਦੀ ਖਾਦ ਹੋ ਗਈ ਹੈ ਨਾ, ਤੇ ਆਹ ਗੰਡੋਇਆਂ ਦੀ ਖਾਦ ਬਾਰੇ ਸਾਰੀ ਜਾਣਕਾਰੀ ਜਿਹੜੀ ਉਹ ਇੱਥੇ ਦਿੱਤੀ ਹੋਈ ਹੈ। ਤੇ ਇਹ ਸਾਰਾ ਆਰਗੈਨਿਕ ਫਾਰਮਿੰਗ ਵਾਲੀ ਇਹ ਸਟਾਲ ਆ ਗਈ। ਤੇ ਕੁਛ ਹੋਰ ਇਹਨਾਂ ਨੇ ਇੱਥੇ ਆਹ ਜਿਹੜੇ ਆਪਣੇ ਮਾਡਲ ਤਸਵੀਰਾਂ ਜਿਹੜੀਆਂ ਲਾਈਆਂ ਹੋਈਆਂ ਨੇ ਉਹਦੇ ਬਾਰੇ ਸਾਰੀ ਜਾਣਕਾਰੀ ਜਿਹੜੀ ਉਹ ਦਿੱਤੀ ਹੋਈ ਹੈ ਅਲੱਗ-ਅਲੱਗ ਵਿਭਾਗਾਂ ਵੱਲੋਂ। ਤੇ ਆਹ ਕੁਛ ਹੋਰ ਜਿਵੇਂ ਪ੍ਰੋਡਕਟ ਜਿਹੜੇ ਬਣੇ ਹੋਏ ਨੇ, ਜਿਵੇਂ ਬਿਸਕਟ ਆ ਗਏ ਹੈ ਨਾ, ਪੰਜੀਰੀ, ਲੱਡੂ ਹੋ ਗਏ, ਰਸ ਹੋ ਗਏ। ਤੇ ਐਵੇਂ ਸਾਰੀਆਂ ਸਟਾਲਾਂ ਇਹ ਜਿਹੜੀਆਂ ਯੂਨੀਵਰਸਿਟੀ ਵੱਲੋਂ ਉਹ ਲਾਈਆਂ ਹੋਈਆਂ ਨੇ, ਜਿਹੜੀ ਸਾਰੀ ਜਾਣਕਾਰੀ ਉਹ ਸਾਂਝੀ ਜਿਹੜੀ ਕੀਤੀ ਹੋਈ ਹੈ ਅਲੱਗ-ਅਲੱਗ ਵਿਭਾਗਾਂ ਵੱਲੋਂ। ਜਿਵੇਂ ਆਹ ਬਾਗਬਾਨੀ ਵਿਭਾਗ ਆ ਗਿਆ, ਬਾਗਬਾਨੀ ਵਿਭਾਗ ਵਾਲਿਆਂ ਦੀ ਇੱਥੇ ਸਟਾਲ ਜਿਹੜੀ ਉਹ ਲੱਗੀ ਹੋਈ ਹੈ, ਉਹਨਾਂ ਦੇ ਸਾਰੇ ਉਹ ਜਾਣਕਾਰੀ ਜਿਹੜੀ ਦੇ ਰਹੇ ਨੇ। ਕੁਛ ਇੱਥੇ ਹੋਰ ਪ੍ਰੋਡਕਟ ਜਿਹੜੇ ਉਹ ਤਿਆਰ ਕੀਤੇ ਜਾਂਦੇ ਨੇ, ਉਹ ਸਾਰੇ ਇੱਥੇ ਪ੍ਰੋਡਕਟ ਦੀਆਂ ਸਟਾਲਾਂ ਨੇਗੀਆਂ। ਜਿਹੜੀ ਯੂਨੀਵਰਸਿਟੀ ਤੋਂ ਜਿਹੜੀ ਟ੍ਰੇਨਿੰਗ ਲੈ ਕੇ ਹੈ ਨਾ ਆਪਦੇ ਪ੍ਰੋਡਕਟ ਤਿਆਰ ਕਰਦੇ ਨੇ, ਉਹ ਜਿਹੜੀਆਂ ਇੱਥੇ ਸਟਾਲਾਂ ਸਾਰੀਆਂ ਲੱਗੀਆਂ ਹੋਈਆਂ ਨੇ। ਜਿਵੇਂ ਆਹ ਸ਼ਹਿਦ ਹੋ ਗਿਆ। ਤੇ ਇਸੇ ਤਰ੍ਹਾਂ ਬਹੁਤ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਉਹ ਲੱਗਦੀਆਂ ਨੇਗੀਆਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀਆਂ ਲਾਈਆਂ ਜਾਂਦੀਆਂ ਨੇਗੀਆਂ। ਇਹ ਸਾਰੀਆਂ ਸਟਾਲਾਂ ਆਪਾਂ ਤਕਰੀਬਨ ਤੁਹਾਨੂੰ ਦਿਖਾਤੀਆਂ। ਤੇ ਅਲੱਗ-ਅਲੱਗ ਵਿਭਾਗ ਨੇ ਜਿਹੜੇ ਯੂਨੀਵਰਸਿਟੀ ਦੇ, ਉਹਨਾਂ ਦੀਆਂ ਇਹ ਸਟਾਲਾਂ ਨੇਗੀਆਂ। ਤੇ ਸਾਰੇ ਕਿਸਾਨਾਂ ਨੂੰ ਉਹ ਜਾਣਕਾਰੀ ਜਿਹੜੀ ਦਿੰਦੇ ਨੇਗੇ।
ਤੇ ਹੁਣ ਆਪਾਂ ਚੱਲਦੇ ਹਾਂ ਜਿੱਧਰ ਸਾਰੇ ਕਿਸਾਨਾਂ ਨੂੰ ਬੀਜ ਵੰਡੇ ਜਾਂਦੇ ਨੇ ਹਨਾ, ਫਸਲਾਂ ਦੇ ਬੀਜ ਹੋ ਗਏ, ਜਿਵੇਂ ਸਬਜ਼ੀਆਂ ਦੇ ਬੀਜ, ਉਹ ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਇੱਥੋਂ ਜਿਹੜੇ ਬੀਜ ਉਹ ਮਿਲਦੇ ਨੇ। ਤੇ ਬੀਜ ਲੈਣ ਵਾਸਤੇ ਵੀ ਬਹੁਤ ਜਿਹੜਾ ਇੱਥੇ ਭਾਰੀ ਉਹ ਇਕੱਠ ਹੋਇਆ ਹੋਇਆ, ਬਹੁਤ ਕਿਸਾਨ ਭਰਾ ਜਿਹੜੇ ਪਹੁੰਚੇ ਹੋਏ ਨੇ। ਪਹਿਲਾਂ ਜਿਵੇਂ ਆਹ ਸਾਈਡ ਤੇ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਇੱਥੇ ਪਰਚੀ ਕਟਾਉਣੀ ਪੈਂਦੀ ਹੈ ਪੈਸੇ ਭਰ ਕੇ ਹਨਾ, ਫਿਰ ਪੈਸੇ ਭਰ ਕੇ ਉਹ ਜਿਹੜੇ ਬੀਜ ਜਿਹੜੇ ਮਿਲਦੇ ਨੇ। ਤੇ ਇੱਥੇ ਲਿਸਟਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਆਪਾਂ ਤੁਹਾਨੂੰ ਦਿਖਾ ਦਿੰਦੇ ਆਂਗੇ ਵੀ ਕਿਹੜੇ ਕਿਹੜੇ ਬੀਜ ਇੱਥੋਂ ਜਿਹੜੇ ਮਿਲਦੇ ਨੇ। ਜਿਵੇਂ ਆਹ ਸਾਰੀਆਂ ਲਾਈਨਾਂ ਇੱਥੇ ਲੱਗੀਆਂ ਹੋਈਆਂ ਨੇ, ਇੱਥੋਂ ਇਹ ਪਰਚੀਆਂ ਕਟਾ ਰਹੇ ਨੇ, ਪਰਚੀਆਂ ਕਟਾ ਕੇ ਫਿਰ ਪੈਸੇ ਭਰ ਕੇ ਬੀਜ ਜਿਹੜੇ ਮਿਲ ਜਾਂਦੇ ਨੇ। ਆਪਾਂ ਉਹ ਵੀ ਦਿਖਾਵਾਂਗੇ ਵੀ ਕਿੱਥੋਂ ਜਿਹੜੇ ਉਹ ਬੀਜ ਜਿਹੜੇ ਮਿਲਣਗੇ। ਤੇ ਆਹ ਜਿਵੇਂ ਇੱਥੇ ਸਾਰੀ ਜਾਣਕਾਰੀ ਉਹ ਦਿੱਤੀ ਹੋਈ ਹੈ, ਆਹ ਇੱਥੇ ਜਿਵੇਂ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ ਸਾਰੀਆਂ ਕਿਸਮਾਂ ਇੱਥੇ ਜਿਹੜੀਆਂ ਲਿਖੀਆਂ ਹੋਈਆਂ ਨੇਗੀਆਂ ਵੀ ਕਿਸਾਨ ਮੇਲਿਆਂ ਦੌਰਾਨ ਕਿਹੜੇ ਕਿਹੜੇ ਜਿਹੜੇ ਉਹ ਬੀਜ ਵੰਡੇ ਜਾਂਦੇ ਨੇ। ਇੱਥੇ ਜਾਣਕਾਰੀ ਇਹਨਾਂ ਨੇ ਲਿਸਟ ਲਾ ਕੇ ਸਾਰੀ ਦਿੱਤੀ ਹੋਈ ਹੈਗੀ, ਨਾਲ ਉਹਨਾਂ ਦੇ ਮੁੱਲ ਵੀ ਲਿਖੇ ਹੋਏ ਨੇ ਵੀ ਕਿੰਨੇ ਕਿਲੋ ਦੀ ਪੈਕੇਜਿੰਗ ਹੈ ਉਹ ਵੀ ਦੱਸੇ ਹੋਏ ਨੇ। ਕਣਕ ਦੇ ਬੀਜ ਆ ਗਏ, ਜਿਵੇਂ ਜੌਂ ਆ ਗਏ, ਸਾਰੀ ਜਾਣਕਾਰੀ ਇੱਥੇ ਦਿੱਤੀ ਹੋਈ ਹੈ। ਤੇ ਇੱਥੇ ਜਿਵੇਂ ਆਹ ਲਾਈਨਾਂ ਸਾਰੀਆਂ ਲੱਗੀਆਂ ਹੋਈਆਂ ਨੇ, ਇੱਥੋਂ ਸਲਿੱਪਾਂ ਕਟਾ ਕੇ ਫਿਰ ਬੀਜ ਉਹ ਜਿਹੜੇ ਮਿਲਦੇ ਨੇ। ਤੇ ਅੱਗੇ ਚੱਲਦੇ ਆਂਗੇ ਆਪਾਂ, ਅੱਗੇੋਂ ਤੁਹਾਨੂੰ ਦਿਖਾਉਂਦੇ ਹਾਂ ਹਨਾ ਵੀ ਕਿਹੜੀ ਜਗ੍ਹਾ ਤੋਂ ਜਿਹੜੇ ਉਹ ਬੀਜ ਮਿਲਦੇ ਨੇਗੇ। ਆਹ ਜਿਵੇਂ ਆਹ ਇੱਧਰ ਜਗ੍ਹਾ ਬਣੀ ਹੋਈ ਹੈ ਨਾ, ਪਰਚੀਆਂ ਕਟਾ ਕੇ ਫਿਰ ਇੱਧਰ ਕਿਸਾਨ ਜਾਂਦੇ ਨੇ, ਇੱਥੋਂ ਜਿਹੜੇ ਉਹ ਬੀਜ ਮਿਲਦੇ ਨੇ। ਅਲੱਗ-ਅਲੱਗ ਬੀਜ ਹੁੰਦੇ ਨੇ, ਜਿਹਨੇ ਜਿਹੜੀ ਫਸਲ ਦਾ ਬੀਜ ਉਹ ਲੈਣਾ ਹੁੰਦਾ ਉਹ ਫਿਰ ਇੱਥੋਂ ਲੈ ਲੈਂਦਾ। ਇੱਥੇ ਆਹ ਸਲਿੱਪਾਂ ਵੀ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਇੱਥੇ ਲਿਖਿਆ ਹੋਇਆ ਟਰਾਲੀ ਨੰਬਰ 1, ਵੀ ਕਿਹੜੀ ਟਰਾਲੀ ਦੇ ਵਿੱਚ ਇੱਥੋਂ ਕਿਹੜਾ ਬੀਜ ਮਿਲਦਾ, ਸਾਰੇ ਬੀਜਾਂ ਬਾਰੇ ਜਾਣਕਾਰੀ ਇੱਥੇ ਦਿੱਤੀ ਹੋਈ ਹੈ। ਜਿਵੇਂ ਇੱਥੇ ਅਲੱਗ-ਅਲੱਗ ਟਰਾਲੀਆਂ ਜਿਹੜੀਆਂ ਖੜ੍ਹੀਆਂ ਨੇ ਹਨਾ, ਸਾਰੇ ਕਿਸਾਨ ਜਿਹੜੇ ਖੜ੍ਹੇ ਨੇ ਇੱਥੋਂ ਬੀਜ ਜਿਹੜੇ ਉਹ ਲੈ ਰਹੇ ਨੇਗੇ। ਇਹ ਟਰਾਲੀਆਂ ਦੇ ਨੰਬਰ ਜਿਵੇਂ ਉਹਨਾਂ ਨੇ ਲਿਖ ਕੇ ਦੱਸੇ ਹੋਏ ਸੀਗੇ, ਲਿਸਟ ਜਿਹੜੀ ਲਾਈ ਹੋਈ ਸੀ। ਤੇ ਇਸੇ ਤਰ੍ਹਾਂ ਇੱਥੋਂ ਜਿਹੜੇ ਬੀਜ ਉਹ ਮਿਲਦੇ ਨੇ ਪਰਚੀਆਂ ਕਟਾ ਕੇ। ਆਹ ਜਿਹੜੀਆਂ ਨੀਲੇ ਰੰਗ ਦੀਆਂ ਪਰਚੀਆਂ ਨੇ ਕਿਸਾਨਾਂ ਦੇ ਕੋਲੇ ਹਨਾ, ਫਿਰ ਉਹ ਪਰਚੀਆਂ ਦਿਖਾ ਕੇ ਇੱਥੋਂ ਜਿਹੜੇ ਉਹ ਬੀਜ ਮਿਲ ਜਾਂਦੇ ਨੇ। ਤੇ ਆ ਬਹੁਤ ਭਾਰੀ ਇੱਥੇ ਇਕੱਠ ਹੋਇਆ ਹੋਇਆ, ਕਿਸਾਨ ਸਾਰੇ ਪਹੁੰਚੇ ਹੋਏ ਨੇ ਬੀਜ ਲੈਣ ਵਾਸਤੇ। ਜਿਵੇਂ ਆਹ ਇੱਥੋਂ ਜਿਹੜਾ ਕਣਕ ਦਾ ਬੀਜ ਮਿਲਦਾ PBW 826, ਇੱਥੋਂ 826 ਦਾ ਉਹ ਬੀਜ ਮਿਲਦਾ। ਉੱਪਰ ਉਹਨਾਂ ਨੇ ਬੋਰਡ ਜਿਹੜੇ ਉਹ ਲਾ ਕੇ ਦੱਸੇ ਹੋਏ ਨੇ 826 ਬੀਜ ਲੈਣ ਵਾਸਤੇ ਇੱਧਰ ਜਿਹੜੇ ਕਿਸਾਨ ਸਾਰੇ ਉਹ ਖੜ੍ਹੇ ਨੇਗੇ। ਬਾਕੀ ਇੱਧਰ ਆਹ ਜਿਵੇਂ ਜਿਹੜੀਆਂ ਟਰਾਲੀਆਂ ਨੇ, ਇਹਨਾਂ ਦੇ ਵਿੱਚ ਅਲੱਗ-ਅਲੱਗ ਫਸਲਾਂ ਦੇ ਜਿਹੜੇ ਉਹ ਬੀਜ ਨੇਗੇ, ਇਹ ਥੈਲੀਆਂ ਦੇ ਵਿੱਚ ਬੀਜ ਫਿਰ ਜਿਹੜੇ ਮਿਲਦੇ ਹੁੰਦੇ ਨੇ। ਤੇ ਇਸ ਤਰ੍ਹਾਂ ਹਰੇਕ ਕਿਸਾਨ ਮੇਲੇ 'ਤੇ ਯੂਨੀਵਰਸਿਟੀ ਵੱਲੋਂ ਜਿਹੜੇ ਉਹ ਬੀਜ ਵੰਡੇ ਜਾਂਦੇ ਨੇ ਤੇ ਆਹ ਪਰਚੀਆਂ ਦਿਖਾ ਕੇ ਫਿਰ ਸਾਰੇ ਇਸ ਤਰ੍ਹਾਂ ਬੀਜ ਜਿਹੜੇ ਉਹ ਮਿਲਦੇ ਨੇਗੇ। ਸਵੇਰੀ ਕਿਸਾਨ ਪਹੁੰਚਣੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਜਿਹੜੇ ਬੀਜ ਲੈਣ ਆਉਂਦੇ ਨੇਗੇ ਇੱਥੇ ਮੇਲੇ ਦੇ ਵਿੱਚ, ਕਿਉਂਕਿ ਫਿਰ ਲਾਈਨਾਂ ਬਹੁਤ ਵੱਡੀਆਂ ਲੱਗ ਜਾਂਦੀਆਂ ਨੇ, ਤਾਂ ਕਰਕੇ ਇੱਥੇ ਸਵੇਰੀ ਲਾਈਨਾਂ ਦੇ ਵਿੱਚ ਉਹ ਲੱਗਣਾ ਪੈਂਦਾ। ਤੇ ਇੱਧਰ ਜਿਵੇਂ ਕੁਛ ਆਹ ਫਲਦਾਰ ਬੂਟੇ ਆ ਗਏ ਹਨਾ, ਇੱਥੇ ਫਲਦਾਰ ਬੂਟੇ ਜਿਹੜੇ ਉਹ ਵੰਡੇ ਜਾਂਦੇ ਨੇ। ਇਹਨਾਂ ਦੀ ਵੀ ਤੁਸੀਂ ਪਰਚੀ ਕਟਾ ਕੇ ਇੱਥੋਂ ਜਿਹੜੇ ਉਹ ਬੂਟੇ ਜਿਹੜੇ ਉਹ ਲੈ ਸਕਦੇ ਹੋ। ਬਾਈ ਹੋਣੀ ਕਹਿੰਦੇ ਸਾਡੀ ਵੀ ਜ਼ਰੂਰ ਵੀਡੀਓ ਬਣਾਓ। ਹਾਂਜੀ, ਕਿੱਥੋਂ ਆਏ ਹੋ ਤੁਸੀਂ?
ਜੀ, ਮੈਂ ਦੇਵੀਗੜ੍ਹ ਤੋਂ ਜੀ।
ਠੀਕ ਹੈ ਜੀ, ਠੀਕ ਹੈ।
ਪੇਵਾ ਰੋਡ ਦੇਵੀਗੜ੍ਹ ਜੀ, ਜ਼ਿਮੀਂਦਾਰਾ ਪੈਸਟੀਸਾਈਡ ਦੇਵੀਗੜ੍ਹ, ਖਾਦ ਐਂਡ ਬੀਜ ਸਟੋਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਤੁਹਾਡਾ ਖਾਦ ਐਂਡ ਬੀਜ ਸਟੋਰ ਹੈ?
ਹਾਂਜੀ ਸਰ, ਹਾਂਜੀ ਸਰ।
ਠੀਕ ਹੈ ਜੀ, ਠੀਕ ਹੈ। ਤੁਸੀਂ ਵੀ ਲੈ ਕੇ ਆਏ ਹੋ ਸਟਾਲ ਆਪਦੀ ਉਰੇ?
ਹਾਂ, ਨਹੀਂ, ਸਟਾਲ ਨਹੀਂ ਸੀ ਆਪਣੀ ਲਈ ਹੈਗੀ ਜੀ।
ਠੀਕ ਹੈ ਜੀ, ਠੀਕ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂ, ਵੈਸੇ ਆਏ ਸੀਗੇ ਜੀ, ਯਾਰਾਂ ਮਿੱਤਰਾਂ ਨਾਲ ਸਾਰਿਆਂ ਨਾਲ ਜਾ ਕੇ ਆਈਏ। ਹਾਂਜੀ।
ਤੇ ਬਾਈ ਹੁਣੀ ਮੇਲੇ ਦੇ ਵਿੱਚ ਸ਼ਾਮਲ ਹੋਏ ਨੇ ਤੇ ਧੰਨਵਾਦ ਬਾਈ। ਤੇ ਬਾਈ ਕਹਿੰਦੇ ਸਾਡਾ ਬੀਜ ਵਾਲਾ ਸਟੋਰ ਹੈ ਤੇ ਇਧਰੋਂ ਆਪਾਂ ਤੁਹਾਨੂੰ ਦਿਖਾਤਾ ਜਿਵੇਂ ਹਨਾ ਸਾਰੇ ਬੀਜ ਮਿਲਦੇ ਨੇਗੇ ਜਿਹੜੇ, ਜਿਵੇਂ ਉੱਥੇ ਦੇ ਲਿਸਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਫਿਰ ਲਿਸਟਾਂ ਦੇ ਵਿੱਚੋਂ ਦੇਖ ਕੇ ਉਹ ਸਾਰੇ ਆਪਦੀ ਪਰਚੀ ਜਿਹੜੀ ਕਟਾ ਲਾਉਂਦੇ ਨੇ, ਫਿਰ ਉਹ ਬੀਜ ਜਿਹੜੇ ਉਹ ਲੈ ਜਾਂਦੇ ਨੇ। ਜਿਵੇਂ ਬਹੁਤ ਕਿਸਾਨ ਬੀਜ ਲੈ ਕੇ ਵੀ ਆ ਰਹੇ ਨੇ, ਜਿਵੇਂ ਆਹ ਬਾਈ ਹੁਣੀ ਤੁਹਾਨੂੰ ਦਿਖਾ ਦਿੰਦੇ ਆ, ਜਿਵੇਂ ਆਹ ਥੈਲੀ ਲੈ ਕੇ ਆ ਰਹੇ ਨੇ। ਇਸੇ ਤਰ੍ਹਾਂ ਥੈਲਿਆਂ ਦੇ ਵਿੱਚ ਉਹ ਜਿਹੜੇ ਬੀਜ ਕਿਸਾਨਾਂ ਨੂੰ ਉਹ ਵੰਡੇ ਜਾਂਦੇ ਨੇ, ਜਿਹਨੂੰ ਵੀ ਜਿਹੜੇ ਬੀਜ ਦੀ ਲੋੜ ਹੁੰਦੀ ਹੈ ਫਿਰ ਉਹ ਬੀਜ ਇੱਥੋਂ ਲੈ ਜਾਂਦਾ। ਇੱਧਰ ਕੁਛ ਹੈਲਪ ਸੈਲਫ ਗਰੁੱਪਾਂ ਵੱਲੋਂ ਸਟਾਲਾਂ ਲਾਈਆਂ ਹੋਈਆਂ ਨੇ, ਜਿਹੜੇ ਆਪਦੇ ਪ੍ਰੋਡਕਟ ਉਹ ਤਿਆਰ ਕਰਦੇ ਨੇ, ਉਹਨਾਂ ਵੱਲੋਂ ਸਟਾਲਾਂ ਜਿਹੜੀਆਂ ਲਾਈਆਂ ਗਈਆਂ ਨੇ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਕਿਹੜੇ ਕਿਹੜੇ ਪ੍ਰੋਡਕਟ ਲੈ ਕੇ ਆਏ ਹੋ ਬਾਈ ਤੁਸੀਂ?
ਪ੍ਰੋਡਕਟ ਬਾਈ ਜੀ ਆਪਣੇ ਕੋਲੇ ਆਰਗੈਨਿਕ ਹੈ ਜੀ ਸਾਰੇ।
ਠੀਕ ਹੈ ਜੀ, ਹਾਂਜੀ,
ਗੁੜ ਹੈ ਸਾਡੇ ਕੋਲੇ, ਇਹ ਕੋਲਡ ਪ੍ਰੈਸ ਸਰੋਂ ਦਾ ਤੇਲ ਹੈ ਜੀ, ਇਹ ਸ਼ਾਹੀ ਗਰਮ ਮਸਾਲਾ ਅਸੀਂ ਘਰੇ ਤਿਆਰ ਕਰਦੇ ਹਾਂ 10 ਤੋਂ 12 ਹਰਬਸ ਪਾ ਕੇ।
ਠੀਕ ਹੈ ਜੀ,
ਇਹ ਮੇਰੇ ਕੋਲੇ ਚਾਹ ਮਸਾਲਾ ਜੀ, ਟੇਸਟ ਵਾਸਤੇ ਬਹੁਤ ਵਧੀਆ ਟੇਸਟ ਬਣਦਾ ਇਹ। ਇਹ ਵੀ 10 ਤੋਂ 12 ਚੀਜ਼ਾਂ ਸਾਰੀਆਂ ਉੱਤੇ ਲਿਸਟ ਕੀਤੀ ਹੋਈ, ਛੋਟੀ ਇਲਾਇਚੀ, ਵੱਡੀ ਇਲਾਇਚੀ, ਦਾਲਚੀਨੀ, ਸੌਂਫ, ਡਰਾਈਡ ਜਿੰਜਰ। ਤੇ ਇਹ ਇੱਕ ਨਵੀਂ ਆਈਟਮ ਅਸੀਂ ਤਿਆਰ ਕੀਤੀ ਹੈ, ਇਹ ਦੰਤ ਮੰਜਨ ਹੈ, ਹਰਬਲ ਦੰਤ ਮੰਜਨ ਹੈ ਇਹ। ਇਹਦੇ 'ਚ ਅਸੀਂ 10 ਤੋਂ 12 ਆਈਟਮਾਂ ਪਾਉਣੇ ਆ, ਜਿਵੇਂ ਠੀਕਰੀ, ਨਸਾਦਰ, ਫਟਕੜੀ, ਦੋਨੇ ਖਿਲ ਕਰਕੇ ਪਾਉਣੇ ਆ। ਫਿਰ ਉਹ ਤੋਂ ਬਾਅਦ ਅਸੀਂ ਬਲੈਕ ਪੈਪਰ, ਕਾਲੀ ਮਿਰਚ, ਸੌਂਫ, ਲੌਂਗ, ਇਲਾਇਚੀ, ਆਮਚੂਰ, ਇਹ ਸਾਰੀਆਂ ਚੀਜ਼ਾਂ ਪਾ ਕੇ ਅਸੀਂ ਬਣਾਉਣੇ ਆ। ਤੇ ਪੇਸਟ ਕਰਨ ਦੀ ਲੋੜ ਨਹੀਂ ਤੁਹਾਨੂੰ, ਸਿੱਧਾ ਇਹ ਮੰਜਨ ਯੂਜ਼ ਕਰੋ, ਸਾਰਾ ਫਰੈਸ਼ ਕਰ ਦੂਗਾ ਜੀ ਮੂੰਹ ਤੁਹਾਡਾ।
ਠੀਕ ਹੈ ਜੀ,
ਫਿਰ ਸਾਡੇ ਕੋਲ ਆ ਦਹੀਂ ਮਸਾਲਾ ਜੀ, ਇਹ ਵੀ ਅਸੀਂ ਪਿਓਰ ਬਣਾਉਣੇ ਆ ਜੀ। ਇਹਦੇ 'ਚ ਆਮ ਤੁਹਾਨੂੰ ਵਾਈਟ ਸਾਲਟ ਮਿਲ ਜਾਂਦਾ, ਪਰ ਇਹ 'ਚ ਵਾਈਟ ਸਾਲਟ ਨਹੀਂ ਪਾਉਂਦੇ ਅਸੀਂ, ਚਿੱਟਾ ਨਮਕ, ਕਾਲਾ ਨਮਕ ਪਾਉਣੇ ਆ ਅਸੀਂ, ਸੇਂਧਾ ਨਮਕ ਪਾਉਣੇ ਆ, ਜੀਰਾ, ਸੁੰਢ, ਅਜਵਾਇਣ, ਆਮਚੂਰ, ਪੁਦੀਨਾ, ਇਹ ਪਾ ਕੇ ਬਣਾਉਣੇ ਆ ਅਸੀਂ।
ਹਾਂਜੀ,
ਫਿਰ ਉਹ ਤੋਂ ਬਾਅਦ ਸਾਡੇ ਕੋਲੇ ਆ ਸੁਹਿੰਜਣ ਪਾਊਡਰ ਹੈ ਜੀ। ਇਹ ਸੁਹਿੰਜਣ ਦੇ ਅਸੀਂ ਪੱਤੇ ਤੋੜ ਕੇ ਉਹਨੂੰ ਸੁਕਾ ਕੇ ਛਾਵੇਂ ਉਹਦਾ ਪਾਊਡਰ ਬਣਾਉਣੇ ਆ ਅਸੀਂ।
ਹਾਂਜੀ,
ਇਹ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਇਹਦੇ 'ਚ, ਆਪਾਂ ਇੱਕ ਮਹੀਨਾ ਲਗਾਤਾਰ ਖਾ ਲਿਆ ਤਾਂ ਤੁਹਾਡੀਆਂ ਹੱਡੀਆਂ ਦੀ ਕਮਜ਼ੋਰੀ ਚੱਕ ਦਿੰਦਾ ਸਾਰੀ।
ਠੀਕ ਹੈ ਜੀ,
ਇਹ ਜਾਮਣ ਪਾਊਡਰ ਹੈ, ਜਾਮਣ ਦੀਆਂ ਹਿੜਕਾਂ ਨੂੰ ਸੁਕਾ ਕੇ ਉਹਨੂੰ ਗ੍ਰਾਈਂਡ ਕਰਕੇ ਅਸੀਂ ਬਣਾਉਣੇ ਆ। ਇਹ ਸ਼ੂਗਰ ਵਾਸਤੇ ਰਾਮਬਾਣ ਇਲਾਜ ਹੈ ਜੀ।
ਠੀਕ ਹੈ ਜੀ,
ਫਿਰ ਸਾਡੇ ਕੋਲੇ ਆ ਇਹ ਦੇਸੀ ਘਿਓ ਹੈ ਜੀ, ਮੱਝ ਦਾ ਜੀ।
ਹਾਂਜੀ, ਠੀਕ ਹੈ ਜੀ,
ਤੇ ਇਹ ਸਾਡੇ ਕੋਲੇ ਹਰਬਲ ਚਟਨੀ ਹੈ ਜੀ। ਇਹ ਗੰਨੇ ਤੋਂ ਅਸੀਂ ਆਪਦਾ ਗੰਨਾ ਸਾਡੇ ਕੋਲੇ ਹੁੰਦਾ ਹੈ, ਗੰਨੇ ਦੇ ਐਕਸਟ੍ਰੈਕਟ ਤੋਂ ਤਿਆਰ ਕਰਦੇ ਹਾਂ ਅਸੀਂ।
ਹਾਂਜੀ, ਠੀਕ ਹੈ ਜੀ,
ਹਾਂ, ਉਹਨੂੰ ਕੰਡੈਂਸ ਕਰਕੇ ਇਹ ਵੀ ਬਹੁਤ ਵਧੀਆ ਟੇਸਟ ਹੁੰਦਾ ਇਹਦਾ। ਤੇ ਇਹ ਆਰਗੈਨਿਕ ਸੇਵੀਆਂ ਸਾਡੇ ਕੋਲੇ, ਇਹ ਵੀ ਅਸੀਂ ਬਿਨਾਂ ਰੇਹ ਸਪਰੇਅ ਤੋਂ ਕੀਤੀ ਕਣਕ ਤਿਆਰ ਕਰਦੇ ਹਾਂ ਤੇ ਉਹ ਵੀ ਅਸੀਂ ਸੇਵੀਆਂ ਬਣਾਉਂਦੇ ਹਾਂ ਅਸੀਂ।
ਹਾਂਜੀ, ਠੀਕ ਹੈ ਜੀ,
ਠੀਕ ਹੈ ਜੀ। ਤੇ ਬਾਕੀ ਇਹ ਕੋਲਡ ਪ੍ਰੈਸ ਸਰੋਂ ਦਾ ਤੇਲ ਹੈ ਜੀ।
ਹਾਂਜੀ,
ਇਹ ਕੋਲਡ ਪ੍ਰੈਸ ਤਰੀਕੇ ਨਾਲ ਕੱਢਦੇ ਹਾਂ, ਆਪਦੀ ਸਰੋਂ ਬੀਜਦੇ ਹਾਂ ਅਸੀਂ, ਬਿਲਕੁਲ ਪਿਓਰ ਆਰਗੈਨਿਕ ਪਾਲਦੇ ਆ, ਫਿਰ ਉਹਨੂੰ ਕੋਲਡ ਪ੍ਰੈਸ ਮਸ਼ੀਨ ਨਾਲ ਕੱਢਦੇ ਆ ਆਪਾਂ।
ਹਾਂਜੀ, ਹੂੰ,
ਆਮ ਕੋਲੂ ਤੋਂ ਆਪਾਂ ਕਢਾਉਣੇ ਆ ਤਾਂ ਬਹੁਤ ਜ਼ਿਆਦਾ ਗਰਮ ਕਰਨ ਦਾ, ਹੀਟ ਕਰਨ ਦਾ, ਪਰ ਇਹ ਕੋਲਡ ਹੁੰਦਾ, ਨਿਊਟ੍ਰੀਸ਼ਨ ਨਹੀਂ ਮਰਦਾ, ਯਾਨੀ ਕਿ ਇਹਦੇ ਚ ਉਹ ਰਿਟੇਨ ਰਹਿੰਦਾ। ਹਾਂਜੀ, ਬਾਕੀ ਸਾਰੀਆਂ ਹੋਮ ਪ੍ਰੋਡਿਊਸ ਹੈ ਜੀ।
ਹਾਂਜੀ।
ਗੁੜ ਵੀ ਹੈ ਸਾਡੇ ਕੋਲੇ। ਸਿਰਫ ਅਸੀਂ ਆਪਦੀ ਪ੍ਰੋਡਕਸ਼ਨ ਵੇਚਦੇ ਹਾਂ ਆਪਦੇ ਫਾਰਮ ਦੀ, ਅਸੀਂ ਲਿਖ ਕੇ ਵੀ ਲਗਾਇਆ ਹੋਇਆ।
ਠੀਕ ਹੈ ਜੀ।
ਅਸੀਂ ਸਿਰਫ ਆਪਣੇ ਗੰਨੇ ਦੀ ਪ੍ਰੋਡਕਸ਼ਨ ਜਿਹੜੀ ਆਪਦੀ, ਉਹ ਉਹਨੇ ਦੇ ਹੀ ਗੁੜ ਵੇਚਦੇ ਹਾਂ ਅਸੀਂ।
ਠੀਕ ਹੈ ਜੀ।
ਉਦੋਂ ਬਾਅਦ ਅਸੀਂ ਮਨਾ ਕਰ ਦਿੰਦੇ ਹਾਂ ਗਾਹਕ ਨੂੰ ਵੀ ਹੈ ਨਹੀਂ ਸਾਡੇ ਕੋਲ।
ਠੀਕ ਹੈ।
ਹਾਂਜੀ, ਇਹ ਚੀਜ਼।
ਤੇ ਇੱਧਰੋਂ ਆਪਾਂ ਜਿਵੇਂ ਤੁਹਾਨੂੰ ਸਟਾਲਾਂ ਸਾਰੀਆਂ ਦਿਖਾਈਆਂ ਨੇਗੀਆਂ, ਇਸੇ ਤਰ੍ਹਾਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਇੱਥੇ ਵੀ ਕੁਝ ਹੋਰ ਪ੍ਰੋਡਕਟ ਜਿਹੜੇ ਲੈ ਕੇ ਪਹੁੰਚੇ ਹੋਏ ਨੇ, ਜਿਵੇਂ ਅਚਾਰ ਆ ਗਏ ਹਨਾ, ਤੇ ਅਲੱਗ-ਅਲੱਗ ਤਰੀਕੇ ਦੇ ਅਚਾਰ। ਇਸੇ ਤਰ੍ਹਾਂ ਸਾਰੇ ਜਿਵੇਂ ਕੁਝ ਹੈਲਪ ਸੈਲਫ ਗਰੁੱਪਾਂ ਵਾਲੇ ਹੋ ਗਏ ਹਨਾ, ਤੇ ਕੁਝ ਫਾਰਮ ਵਾਲੇ ਹੋ ਗਏ, ਉਹ ਆਪਦੇ ਇੱਥੇ ਪ੍ਰੋਡਕਟ ਜਿਹੜੇ ਉਹ ਲੈ ਕੇ ਆਉਂਦੇ ਨੇਗੇ। ਤੇ ਇੱਧਰ ਵੀ ਹੋਰ ਕੁਝ ਪ੍ਰੋਡਕਟ ਨੇਗੇ, ਸਾਰੇ ਜਿਹੜੇ ਨੈਚੁਰਲ ਤਰੀਕੇ ਨਾਲ ਉਹ ਤਿਆਰ ਕੀਤੇ ਹੋਏ ਨੇ।
ਬਿਮਾਰੀਆਂ ਠੀਕ ਕਰਦਾ।
ਕਿਹੜੇ ਕਿਹੜੇ ਪ੍ਰੋਡਕਟ ਨੇ ਜੀ ਆਪਣੇ?
ਇਹ ਆਰਗੈਨਿਕ ਸਿਰਕੇ ਨੇ ਜੀ ਆਪਣੇ, ਤੇ ਇਹ ਕਈ ਬਿਮਾਰੀਆਂ ਠੀਕ ਕਰਦੇ ਨੇ ਜੀ, ਜਿਵੇਂ ਕਿ ਬਾਡੀ ਨੂੰ ਡੀਟੌਕਸ ਕਰਦਾ ਇਹ, ਤੇ ਇਹ ਬੋਡੀ ਨੂੰ ਡੀਟੌਕਸ ਕਰਦਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇਹ ਕਈ ਤਰ੍ਹਾਂ ਦੀਆਂ ਬਿਮਾਰੀਆਂ ਠੀਕ ਕਰਦਾ, ਜਿਵੇਂ ਯੂਰਿਕ ਐਸਿਡ, ਸ਼ੂਗਰ ਨੂੰ ਕੰਟਰੋਲ ਕਰਦੇ ਨੇ ਜੀ।
ਠੀਕ ਹੈ ਜੀ। ਹਾਂਜੀ।
ਤੇ ਰਿਜ਼ਲਟ ਬਹੁਤ ਵਧੀਆ। ਕੋਈ ਅੱਡੀ 'ਚ ਸੁੱਕਾ ਦਰਦ ਆ, ਲੀਵਰ ਕਿਡਨੀ ਨੂੰ ਠੀਕ ਕਰਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ 5000 ਸਾਲ ਪਹਿਲਾਂ ਦੀ ਕਾਢ ਹੈ ਜੀ ਸਿਰਕੇ ਦੀ।
ਅੱਛਾ ਜੀ।
ਤੇ ਸਰਵਾਈਕਲ ਨੂੰ ਠੀਕ ਕਰਦਾ ਇਹ, ਸਾਹ ਨੂੰ, ਸਾਈਟਿਕਾ ਦਰਦ ਨੂੰ।
ਕਾਹਦਾ ਕਾਹਦਾ ਸਿਰਕਾ ਤੁਹਾਡੇ ਕੋਲ ਜੀ?
ਇਹ ਸਾਡੇ ਕੋਲ ਹੈਗਾ ਲਸਣ ਦਾ ਜਾਂ ਹਲਦੀ, ਕੱਲੇ ਗੰਨੇ ਦਾ, ਸੇਬ, ਕਿੱਕਰ ਦੇ ਤੁੱਕਿਆਂ ਦਾ, ਐਲੋਵੀਰਾ ਤੇ ਗਲੋ ਟਾਈਫਾਇਡ ਬੁਖਾਰ ਤੋਂ ਬਹੁਤ ਵਧੀਆ, ਜਾਮਣ ਸ਼ੂਗਰ ਤੋਂ, ਸਾਈਟਿਕਾ ਦਰਦ ਤੋਂ ਹੈਗਾ ਜੀ ਇਹ ਹਾਰ ਸ਼ਿੰਗਾਰ, ਪੁਦੀਨਾ ਤੇਜ਼ਾਬ ਤੋਂ, ਤੇ ਚੁਕੰਦਰਾ ਖੂਨ ਖਾਨ ਘੱਟ ਬਣਦਾ ਉਹਨੂੰ ਖੂਨ ਵਧੀਆ ਬਣਾਉਂਦਾ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਉਹ ਆਰਗੈਨਿਕ ਹਲਦੀ ਆਪਣੀ, ਦੇਸੀ ਲਸਣ ਆਰਗੈਨਿਕ।
ਠੀਕ ਹੈ ਜੀ।
ਪੰਜਾਬ ਐਗਰੋ ਤੋਂ ਮੈਂ ਰਜਿਸਟਰਡ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਉੱਪਰ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਵੀ ਕਿਹੜੀਆਂ-ਕਿਹੜੀਆਂ ਬਿਮਾਰੀਆਂ ਇਹਦੇ ਨਾਲ ਠੀਕ ਹੁੰਦੀਆਂ ਨੇ, ਤੇ ਨਾਲ ਇਹਦੇ ਉੱਪਰ ਫੋਨ ਨੰਬਰ ਵੀ ਹੈਗਾ ਤੇ ਐਡਰੈਸ ਵੀ ਹੈਗਾ।
ਐਡਰੈਸ ਵੀ ਹੈ ਜੀ, ਫੋਨ ਨੰਬਰ ਵੀ।
ਸਾਰੀ ਜਾਣਕਾਰੀ ਇੱਥੋਂ ਤੁਸੀਂ ਜਿਹੜੀ ਉਹ ਲੈ ਸਕਦੇ ਹੋ, ਸਕਰੀਨਸ਼ਾਟ ਇਹਦਾ ਮਾਰ ਸਕਦੇ ਹੋ ਤੇ ਵਿੱਚੋਂ ਨੰਬਰ ਜੇ ਤੁਸੀਂ ਕੰਟੈਕਟ ਜਿਹੜਾ ਕਰਨਾ ਹੈ। ਤੇ ਐਵੇਂ ਸਾਰੇ ਪ੍ਰੋਡਕਟ, ਬਾਕੀ ਜਾਣਕਾਰੀ ਜਿਹੜੀ ਆਪਾਂ ਨੂੰ ਉਹ ਦਿੱਤੀ ਹੋਈ ਹੈ। ਤੇ ਇੱਥੇ ਕੁਝ ਹੋਰ ਅਚਾਰ ਆ ਗਏ ਹਨਾ, ਕੁਝ ਹੋਰ ਜਿਹੜੇ ਪ੍ਰੋਡਕਟ ਉਹ ਬਣੇ ਹੋਏ ਨੇ। ਇਸੇ ਤਰ੍ਹਾਂ ਸਾਰੇ ਹੈਲਪ ਸੈਲਫ ਗਰੁੱਪ ਇੱਥੇ ਜਿਹੜੇ ਉਹ ਪਹੁੰਚਦੇ ਨੇਗੇ। ਤੇ ਜਿਵੇਂ ਸ਼ਹਿਦ ਹੋ ਗਿਆ, ਕੁਝ ਹੋਰ ਪ੍ਰੋਡਕਟ ਆਪਣੇ ਜਿਵੇਂ ਅਚਾਰ ਹੋ ਗਏ, ਹਨੀ ਹੋ ਗਿਆ, ਸਾਰੇ ਇੱਥੇ ਜਿਹੜੇ ਲਾਏ ਹੋਏ ਨੇ ਇਹਨਾਂ ਨੇ। ਤੇ ਬਹੁਤ ਤਰੀਕੇ ਦਾ ਅਚਾਰ ਤੁਹਾਨੂੰ ਇੱਥੋਂ ਜਿਹੜਾ ਮਿਲੂਗਾ। ਹਾਂਜੀ ਹਾਂਜੀ। ਕਿਹੜੇ ਕਿਹੜੇ ਪ੍ਰੋਡਕਟ ਨੇ ਤੁਹਾਡੇ?
ਆਪਣੇ ਕੋਲ ਅਜਵਾਇਣ ਦਾ ਵੀ ਪਿਆ ਜੀ ਸ਼ਹਿਦ, ਸੌਂਫ ਦਾ ਵੀ ਪਿਆ, ਮਲਟੀ ਦਾ ਵੀ ਪਿਆ, ਸਰੋਂ ਦਾ ਵੀ ਪਿਆ।
ਠੀਕ ਹੈ ਜੀ।
ਜਿਹੜਾ ਸਰੋਂ ਦਾ ਸ਼ਹਿਦ ਆ, ਉਹ ਇਸ ਤਰ੍ਹਾਂ ਦਾ ਮਤਲਬ ਵਾਈਟ ਹੁੰਦਾ ਆ।
ਠੀਕ ਹੈ ਜੀ।
ਲੋਕ ਕਹਿੰਦੇ ਤੇ ਜੰਮਿਆ ਸ਼ਹਿਦ ਨਕਲੀ ਆ, ਇਹ ਨਕਲੀ ਨਹੀਂ ਹੈਗਾ, ਸਰੋਂ ਦਾ ਅਸਲੀ ਸ਼ਹਿਦ ਆ ਜੀ।
ਠੀਕ ਹੈ ਜੀ।
ਇਹ ਹੈਗਾ ਜੀ ਬੀ ਪੋਲਣ।
ਹਾਂਜੀ।
ਫੁੱਲਾਂ ਦਾ ਪਰਾਗਕਣ ਮੱਖੀਆਂ ਨੂੰ ਲੈ ਕੇ ਆਉਂਦੀਆਂ।
ਹਾਂਜੀ।
ਇਹ ਇਮਿਊਨ ਸਿਸਟਮ ਬੂਸਟ ਕਰਦਾ, ਸੁਪਰ ਫੂਡ ਦੇ ਨਾਲ ਨਾਲ ਮਸ਼ਹੂਰ ਆ ਇਹ।
ਐਂਟੀ ਇਨਫਲੇਮੇਟਰੀ ਆ ਇਹ, ਜੋੜਾਂ ਦੇ ਦਰਦ ਨੂੰ ਠੀਕ ਕਰਦਾ, ਇਮਿਊਨਿਟੀ ਬੂਸਟ ਕਰਦਾ, ਟਿਊਮਰ ਦੇ ਸੈੱਲਾਂ ਤੱਕ ਠੀਕ ਕਰਦਾ, ਸ਼ੂਗਰ ਤੇ ਬੀਪੀ ਨੂੰ ਕਿਉਰ ਕਰਦਾ।
ਠੀਕ ਹੈ ਜੀ। ਐਵੇਂ ਦੇ ਸਾਰੇ ਪ੍ਰੋਡਕਟ ਨੇ, ਜਿਵੇਂ ਜਾਣਕਾਰੀ ਜਿਹੜੀ ਦਿੱਤੀ ਹੈ ਬਾਈ ਹੋਣੀਆਂ ਨੇ ਆਪਾਂ ਨੂੰ, ਹਨਾ। ਅਚਾਰ ਹੋ ਗਏ, ਸ਼ਹਿਦ ਹੋ ਗਿਆ, ਹਨਾ, ਤੇ ਜਿਹੜੇ ਦੇਸੀ ਤਰੀਕੇ ਨਾਲ ਉਹ ਤਿਆਰ ਕੀਤੇ ਜਾਂਦੇ ਨੇ। ਬਾਕੀ ਹੋਰ ਇੱਥੇ ਕੁਛ ਆਹ ਦਾਲਾਂ ਹੋ ਗਈਆਂ, ਹਨਾ, ਚੌਲ ਹੋ ਗਏ, ਸਾਰੀਆਂ ਇਹ ਨੈਚੁਰਲ ਤਰੀਕੇ ਨਾਲ ਇਹਨਾਂ ਨੇ ਜਿਹੜੀਆਂ ਤਿਆਰ ਕੀਤੀਆਂ ਹੁੰਦੀਆਂ ਨੇ। ਸਾਰੇ ਔਰਗੈਨਿਕ ਤਰੀਕੇ ਨਾਲ ਇਹ ਜਿਹੜੇ ਪ੍ਰੋਡਕਟ ਉਹ ਤਿਆਰ ਜਿਹੜੇ ਕੀਤੇ ਹੁੰਦੇ ਨੇ। ਐਵੇਂ ਹੀ ਬਹੁਤ ਸਾਰੀਆਂ ਇੱਥੇ ਸਟਾਲ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਅਲੱਗ-ਅਲੱਗ ਫਾਰਮ ਵਾਲਿਆਂ ਵੱਲੋਂ ਲਾਈਆਂ ਹੋਈਆਂ ਨੇ, ਆਪਣੇ ਹੈਲਪ ਸੈਲਫ ਗਰੁੱਪਾਂ ਵੱਲੋਂ ਜਿਹੜੀਆਂ ਲਾਈਆਂ ਹੋਈਆਂ ਨੇ। ਬਾਕੀ ਇਕੱਠ ਤੁਸੀਂ ਦੇਖ ਸਕਦੇ ਹੋ, ਇਸੇ ਤਰ੍ਹਾਂ ਇਕੱਠ ਹੁੰਦਾ ਇਹ ਕਿਸਾਨ ਮੇਲੇ ਦੇ ਵਿੱਚ। ਐਵੇਂ ਹੀ ਸਾਰੀਆਂ ਸਟਾਲਾਂ ਜਿਹੜੀਆਂ ਇੱਥੇ ਉਹ ਲੱਗਦੀਆਂ ਨੇ। ਇੱਥੇ ਵੀ ਕੁਛ ਹੈਲਪ ਸੈਲਫ ਗਰੁੱਪਾਂ ਵੱਲੋਂ ਜਿਹੜੇ ਅਚਾਰ ਮਤਲਬ ਬਾਕਸਾਂ ਦੇ ਵਿੱਚ ਜਿਹੜੇ ਪਾ ਕੇ ਪੈਕ ਕਰਕੇ, ਹਨਾ, ਇਹ ਆਪਦਾ ਬ੍ਰਾਂਡ ਇਹਨਾਂ ਨੇ ਜਿਹੜਾ ਬਣਾਇਆ ਹੋਇਆ, ਜਿਵੇਂ ਆਹ ਕੁਛ ਤੇਲ ਆ ਗਿਆ। ਤੇ ਐਵੇਂ ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਕਿਸਾਨ ਮੇਲੇ ਦੇ ਵਿੱਚ। ਤੇ ਇੱਧਰ ਕੁਝ ਹੋਰ ਜਿਵੇਂ ਆ ਸ਼ਹਿਦ ਆ ਗਿਆ, ਹਨਾ, ਹੋਰ ਸਾਰੇ ਪ੍ਰੋਡਕਟ, ਅਚਾਰ ਆ ਗਏ, ਮੁਰੱਬੇ ਆ ਗਏ, ਤੇ ਔਰਗੈਨਿਕ ਤਰੀਕੇ ਨਾਲ ਇਹ ਸਾਰਾ ਕੁਝ ਤਿਆਰ ਕੀਤਾ ਹੁੰਦਾ ਇਹਨਾਂ ਸਟਾਲਾਂ ਦੇ ਉੱਪਰ। ਇਹ ਐਵੇਂ ਹੈਲਪ ਸੈਲਫ ਗਰੁੱਪਾਂ ਵੱਲੋਂ ਜਿਹੜੀਆਂ ਸਟਾਲਾਂ ਇਹ ਲਾਈਆਂ ਜਾਂਦੀਆਂ ਨੇ ਤੇ ਅਲੱਗ-ਅਲੱਗ ਤਰੀਕੇ ਦਾ ਇੱਥੇ ਸ਼ਹਿਦ ਜਿਹੜਾ ਉਹ ਤਿਆਰ ਕਰਕੇ ਲਿਆਂਦਾ ਜਾਂਦਾ। ਤੇ ਇੱਧਰ ਸਾਰੀਆਂ ਐਵੇਂ ਦੀਆਂ ਸਟਾਲ ਸੀਗੀਆਂ ਜਿਹੜੀਆਂ ਸ਼ਹਿਦ ਵਾਲੀਆਂ ਹੋ ਗਈਆਂ, ਕੁਝ ਔਰਗੈਨਿਕ ਪ੍ਰੋਡਕਟ ਵਾਲੀਆਂ ਹੋ ਗਈਆਂ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾ ਦਿੰਦੇ ਹਾਂ ਕੁਝ ਆਪਾਂ ਜਾ ਕੇ ਹੋਰ। ਤੇ ਅੱਗੇ ਜਿਵੇਂ ਲੱਗੀਆਂ ਹੋਈਆਂ ਨੇ ਕੁਝ ਹੋਰ ਸਟਾਲਾਂ ਖਾਣ ਪੀਣ ਵਾਲੀਆਂ, ਹਨਾ, ਜਿਵੇਂ ਪਕੌੜੇ ਹੋ ਗਏ, ਜਲੇਬੀਆਂ ਹੋ ਗਈਆਂ, ਐਵੇਂ ਦੀਆਂ ਸਾਰੀਆਂ ਸਟਾਲਾਂ ਉਹ ਲੱਗੀਆਂ ਹੋਈਆਂ ਨੇ। ਕੁਝ ਸ਼ਹਿਦ ਵਾਲੀਆਂ ਸਟਾਲਾਂ ਵੀ ਇੱਧਰ ਹੈਗੀਆਂ ਨੇ, ਜਿਵੇਂ ਆ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਉਹ ਸਟਾਲ ਜਿਹੜੀ ਲੱਗੀ ਹੋਈ ਹੈ। ਬਹੁਤ ਜ਼ਿਆਦਾ ਗਿਣਤੀ ਹੁੰਦੀ ਹੈ ਸਟਾਲਾਂ ਦੀ ਕਿਸਾਨ ਮੇਲੇ ਦੇ ਵਿੱਚ। ਇਸੇ ਤਰ੍ਹਾਂ ਦੂਰ ਦੂਰ ਤੱਕ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਨੇਗੀਆਂ। ਤੇ ਇੱਧਰ ਕੁਛ ਇੱਧਰ ਵੀ ਉਸੇ ਤਰ੍ਹਾਂ ਖਾਣ ਪੀਣ ਵਾਲੀਆਂ ਸਟਾਲਾਂ ਸਾਰੀਆਂ ਆ ਗਈਆਂ। ਤੇ ਇੱਧਰ ਨਾਲ ਨਾਲ ਗਰਮ ਗਰਮ ਜਲੇਬੀਆਂ ਵੀ ਜਿਹੜੀਆਂ ਬਣ ਰਹੀਆਂ ਨੇ, ਪਕੌੜੇ ਜਿਹੜੇ ਬਣ ਰਹੇ ਨੇ, ਤੇ ਹਰੇਕ ਤਰੀਕੇ ਦੀ ਸਟਾਲ ਇਹ ਕਿਸਾਨ ਮੇਲੇ ਦੇ ਵਿੱਚ ਜਿਹੜੀ ਉਹ ਲੱਗਦੀ ਹੈਗੀ, ਖਾਣ ਪੀਣ ਵਾਲੀ ਹੋਊਗੀ। ਬਾਕੀ ਪਹਿਲਾਂ ਆਪਾਂ ਜਿਵੇਂ ਪਿਛਲੇ ਬਲੌਗ ਦੇ ਵਿੱਚ ਤੁਹਾਨੂੰ ਇੰਪਲੀਮੈਂਟਸ ਦਿਖਾਏ ਸੀਗੇ ਖੇਤੀਬਾੜੀ ਦੇ, ਤੇ ਉਸੇ ਤਰ੍ਹਾਂ ਇੱਧਰ ਸਾਰੀਆਂ ਖਾਣ ਪੀਣ ਵਾਲੀਆਂ ਸਟਾਲ ਲੱਗੀਆਂ ਹੋਈਆਂ ਨੇ। ਕੁਛ ਜਿਵੇਂ ਇੱਥੇ ਛੋਲੇ ਭਟੂਰੇ ਵਾਲੀ ਸਟਾਲ ਲੱਗੀ ਹੋਈ ਹੈ ਤੇ ਬਹੁਤ ਵੱਡਾ ਇਹ ਕਿਸਾਨ ਮੇਲਾ ਹੁੰਦਾ ਹੈ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਹੈ ਪਟਿਆਲੇ ਦਾ ਕਿਸਾਨ ਮੇਲਾ, ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਸਾਰੀ ਜਾਣਕਾਰੀ ਆਪਾਂ ਦਿੱਤੀ ਹੈ ਤੁਹਾਨੂੰ, ਕਿਸਾਨ ਮੇਲੇ ਦੀਆਂ ਸਟਾਲਾਂ ਦਿਖਾਈਆਂ ਨੇ ਵੀ ਕਿਸ ਤਰ੍ਹਾਂ ਦੀਆਂ ਕਿਸਾਨ ਮੇਲੇ ਦੇ ਵਿੱਚ ਸਟਾਲਾਂ ਜਿਹੜੀਆਂ ਉਹ ਲੱਗਦੀਆਂ ਨੇ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।